ਸਾਹਿਬ ਜੀ ਕੀ ਹਫਤ ਹੈ ਅੱਜ ਬਾਰਡਰ ਏਰੀਏ ਤੇ ਕਲਾਨਾ ਔਰ ਇਸ ਪਾਸੇ ਪਿੰਡ ਤੰਦੂ ਬਡਾਲਾ ਤੇ ਹੋਰ ਵੀ ਕਾਫੀ ਪਿੰਡ ਬਿਲਕੁਲ ਤੁਸੀ ਦੇ ਉੱਤੇ ਜ਼ੀਰੋ ਲਾਈਨ ਤੇ ਪਹੁੰਚੇ ਆ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਫਰੀ ਜੂਰ ਸਾਹਿਬ ਮਹਾਰਾਸ਼ਟਰ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਇਹਨਾਂ ਦੇ ਇਸ ਇਲਾਕੇ ਤੋਂ ਫੋਨ ਗਏ ਸੀ ਇੱਥੇ ਇਹਨਾਂ ਨੂੰ ਇਹ ਚਾਰੇ ਦੀ ਵੀ ਲੋੜ ਸੀ ਤੇ ਘਰਾਂ ਵਾਸਤੇ ਜਿਹੜਾ ਰਸਦਾਂ ਦੀ ਕੋ ਤਰਪਾਲਾਂ ਦੀ ਹੋਰ ਵੀ ਇਸ ਤਰ੍ਹਾਂ ਦੀਆਂ ਮੈਡੀਕਲ ਦੀ ਵੀ ਲੋੜ ਸੀ ਉਹ ਦਵਾਈਆਂ ਵੀ ਅਸੀਂ ਲੈ ਕੇ ਆਏ ਆ ਅੱਜ ਇਸ ਪਿੰਡ ਦੇ ਵਿੱਚ ਤੇ ਇਸ ਇਲਾਕੇ ਤੇ 10 12 ਪਿੰਡਾਂ ਦੇ ਵਿੱਚ ਚਾਰਾ ਵੀ ਵੰਡਣਾ ਹੈ ਦਵਾਈਆਂ ਵੀ ਇਹ ਸਾਰਾ ਕੁਝ ਮਹਾਪੁਰਸ਼ਾਂ ਦੀ ਕਿਰਪਾ ਸਦਕਾ ਹੋ ਰਿਹਾ ਤੇ ਸਾਰੇ ਪੰਜਾਬ ਚ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਇਹ ਜਿਹੜੀਆਂ ਸਵਾਵਾਂ ਜਥੇਦਾਰ ਸਾਹਿਬ ਜਿਹੜੇ ਸਹਿਬਾਨ ਨੇ ਉਹ ਸਤ ਸੰਗਤਾਂ ਜਿਹੜੀਆਂ ਨਿਭਾਰੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਬਲਵਿੰਦਰ ਸਿੰਘ ਬਾਬਾ ਨਰੇਂਦਰ ਸਿੰਘ ਜੀ ਸੰਤ ਮਹਾਪੁਰਸ਼ ਜਿਨ੍ਹਾਂ ਕੋਲ ਵੱਖ-ਵੱਖ ਸੇਵਾਵਾਂ ਸਾਡੇ ਨਗਰ ਵਿੱਚ ਨਿਭਾਈਆਂ ਜਾ ਰਹੀਆਂ ਹਨ ਜਿਵੇਂ ਕਿ ਡੰਗਰਾਂ ਦਾ ਚਾਰਾ ਤੂੜੀ ਤੇ ਘਰ ਵਿੱਚ ਘਰੇਲੂ ਵਸਤੂਆਂ ਜਿਵੇਂ ਰਸਨ ਪਾਣੀ ਤੇ ਮੈਡੀਕਲ ਦਵਾਈਆਂ ਵੀ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਸਾਡੇ ਨਗਰ ਦੀ ਪ੍ਰਸ਼ਾਸਨ ਵੱਲੋਂ ਕੋਈ ਬਾਹ ਨਹੀਂ ਫੜੀ ਗਈ ਕਿਸੇ ਸਰਕਾਰ ਨੇ ਵੀ ਇਹਨਾਂ ਨੇ ਸਾਥ ਦਿੱਤਾ ਪਰ ਮੈਂ ਇਹਨਾਂ ਮਹਾਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਾ ਗੁਰੂ ਪਿਆਰੀ ਸਾਧ ਸੰਗਤ ਜੀ ਜੋ ਹੜਾਂ ਦੀ ਮਾਰੇ ਠਾਏ ਲੋਕ ਤਨ ਤਨ ਬਾਬਾ ਜੀ ਸਾਰ ਤੋਂ ਜੋ ਬਾਬਿਆਂ ਨੇ ਸਾਡੇ ਇਲਾਕੇ ਦੀ ਜੋ ਸੇਵਾ ਰਸਨ ਪਾਣੀ ਦੇ ਕਰਨ ਦੇ ਨੇ ਕੋਈ ਤਕੋ ਸਰਕਾਰ ਪਹੁੰਚੀ ਨਹੀਂ ਗਈ ਇੰਨਾ ਮਾਂ ਪੁੱਤਾਂ ਦੀ ਮੇਰ ਸਦਕਾ ਹੀ ਸਾਰੇ ਜੋ ਲੋਕ ਸੰਗਤਾਂ ਦੀ ਸੇਵਾ ਹੋਣ ਰਹੀ ਆ ਇਹ ਮਹਾਪੁਰਖਾਂ ਦੀ ਮਿਹਰਬਾਨੀ ਨਾਲ ਹੋਣ ਰਹੀ ਆ ਬਾਕੀ ਸਾਰਾ ਪੰਜਾਬ ਹੀ ਡੁੱਬਾ ਪਿਆ ਵਾ ਹੋਰ ਕਿਸੇ ਨੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਇਹ ਹਰੂਰ ਸਾਹਿਬਲੇ ਮਹਾਪੁਰਖਾਂ ਨੂੰ ਬੇਨਤੀ ਆ ਜੀ ਵੀ ਅਸੀਂ ਬੇਨਤੀ ਕੀਤੀ ਵੀ ਡੰਗਰਾ ਵਾਲੀ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਤੇ ਸਾਡੇ ਡੰਗਰਾ ਵਾਲੀ ਚਾਰਾ ਭੇਜਿਆ ਏ ਸਾਡੇ ਲਈ ਤੇ ਇਹੋ ਸੱਚੀ ਸਰਕਾਰਾਂ ਨੇ ਉਹ ਸਰਕਾਰ ਨੇ ਆਣ ਕੇ ਘਾੜੀ ਕੋ ਬਾਹ ਨਹੀਂ ਫੜੀ ਮਹਾਰਾਜ ਨੂੰ ਇਹੋ ਬੇਨਤੀ ਆ ਜੀ ਗਾਂ ਸਾਨੂੰ ਕਣਕਵਾਦ ਦੇ ਡੀਜ਼ਲ ਦੀ ਲੋੜ ਆ ਖਾਦ ਦੀ ਲੋੜ ਆ ਟਰੈਕਟਰ ਦੀ ਲੋੜ ਆ ਸੋ ਵੱਧ ਤੋਂ ਵੱਧ ਸਾਡੀ ਆਣ ਕੇ ਸੰਜੋਗ ਕਰ ਰਹੇ ਨੇ ਕਿ ਸਰਕਾਰ ਨੇ ਬਾਹ ਨਹੀਂ ਫੜੀ ਫਸਲਾਂ ਦਾ ਦੇਖ ਸਕਦੇ ਕਾफी ਭਾਰਾ ਨੁਕਸਾਨ ਹੋਇਆ ਏ ਵੀ ਸੋ ਮਹਾਰਾਜ ਨੂੰ ਮਹਾਰਾਜ ਨੂੰ ਵੀ ਅਪੀਲ ਕੀਤੀ ਵੀ ਡੰਗਰਾਂ ਦਾ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਤੇ ਇੱਧਰ ਭਾਈ ਸਾਹਿਬ ਭਾਈ ਉਹਨਾਂ ਨੂੰ ਬੇਨਤੀ ਕੀਤੀ ਵੀ ਡੰਗਰਾਂ ਦਾ ਚਾਰਾ ਪਹੁੰਚਾਓ